ਬਾਣੀ ਜੀ ਗੁਰੂ ਦੇਖਾ ਅੰਦਰ ਜਿ ਤਰਤੇ ਤੇਜਿਸ ਰੇਲੇ ਨੂੰ ਆਇਆ ਦੇ ਬੰਦਰ ਸਾਹਿਬ ਦੇ ਸਾਥ ਲੋਕ ਅੰਧਕਾਰ ਦੇ ਝਾਲ ਵਿੱਚ ਫਸੇ ਹੋਏ ਸੰਤਾਂ ਲੋਕੀਆਂ ਦੀਆਂ ਮੰਗਦੋਂ ਕਾਰਨੀ ਹਿੰਤਾ ਵਿੱਚ ਡੁੱਬ ਰਹੇ انسان ਉਸ ਦੇ ਦੇਰਕਾਰ ਨੂੰ ਕਿ ਨਹੀਂ ਸ਼ਿਗੁਰਨਾ ਨਾਲ ਸਾਹਿਬ ਜੀ ਜੋ ਗੁਰੂ ਦੇਖਾ ਅੰਦਰ ਸਾਹਿਬ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਪਰਮੇਸ਼ਰ ਨੂੰ ਸੱਚ ਦੇ ਰਾਹ ਤੇ ਤੋੜਿਆ ਗੁਰੂ ਜੀ ਨੇ 15 ਰਾਗਾਂ ਵਿੱਚ ਬਾਣੀ ਸ਼ਬਦਾਂ ਦੇ ਸਵੰਜਾਸ ਨੂੰ ਖਾ। ਗੁਰੂ ਜੀ ਨੇ ਦਾ ਕੰਤੀ ਪ੍ਰਕਿਰਤੀ ਨਾ ਬਾਸ ਦਾ ਮਜੂੜੀ ਰੱਖਿਆ ਹੈ। ਗੁਰੂ ਕਾਲ ਵਿੱਚ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ। ਵਿਕਾਸ਼ਾ ਦਾ ਕਾਰਜ ਵੀ ਕਰਦਾ ਸੀ। ਗੁਰੂ ਜੀ ਨੇ ਵਿਸ਼ ਭਾਸ਼ਾ ਦੇ ਤੁਧਾਤ ਸਾਖਸ਼ਟ ਗੜੀ ਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਭਾਸ਼ਾਈ ਗਿਆਨ ਨੂੰ ਵਿਸਾਰ ਦਿੱਤਾ ਹੈ। ਇਸ ਤੁਲ ਕੀ ਬਾਣੀ ਵਿੱਚ ਬੈਰਾਖਾ ਰਸਮੀ ਹੈ। ਤਿਤ ਪੱਤੀ ਦੀ ਮਿਠਾ ਕੀ ਹੈ ਇਹ ਦੋਵਾਂ ਭਾਵਨਾਵਾਂ ਦੀਆਂ ਵੱਖ-ਵੱਖ ਸਥਿਤੀਆਂ ਤੇ ਪ੍ਰਕਿਰਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਹੈ ਇਹ ਬਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰਿਕ ਚੱਕਰ ਮੋਹ ਦੇ ਵਿਕਾਰ ਅਸਥਾਈ ਹਨ ਸੱਚਾ ਸੁਖ ਸਿਰਫ ਨਾਮ ਸਿਮਰਨ ਵਿੱਚ ਹੈ ਸਮੁੱਚੇ ਤੌਰ ਤੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸੱਭਿਆਚਾਰ ਨੂੰ ਇੱਕ ਨਵੇਂ ਵਿਰਸੇ ਨਾਲ ਜੋੜਿਆ ਹੈ ਉੱਥੇ ਵਿਰਾਗ ਅਤੇ ਭਗਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰਿਕ ਵਿਕਾਰਾਂ ਵਿੱਚ ਉਲਝਣ ਤੋਂ ਵਰਜਿਆ ਹੈ ਨੁਰਦੀਨ ਨੇ ਲਿਖੇ ਰਾਗਾਂ ਵਿੱਚ ਬਾਣੀ ਦੀ ਨਚਾਈ ਦਿੱਤੀ ਗੋੜੀ ਰਾਗ ਆਸਾ ਰਾਗ ਤੇਗ ਦਾ ਧਾਰੀ ਰਾਗ ਸੋਰਠ ਰਾਗ ਰਾਗ ਟੋੜੀ ਰਾਗ ਤੇਸਰੀ ਤਾਂ ਕਰ ਸ਼ੀਵ ਜੀ ਦੇ ਵਿਕਾਂ ਦਾ ਸਿਰ ਲਈ ਹੈ ਬਾਣੀ ਸ੍ਰੀ ਗੁਰੂ ਤੇਗ ਬਹਾਦਰ ਜੀ ਕੰਧ ਤੇ ਮਨੁੱਖ ਨੂੰ ਸੱਚ ਦੇ ਰਾਹ ਦੋ ਰਹਾ ਤਾਤੀ ਉਤੇ ਜਿਸ ਵੇਲੇ মোহ ਮਾਇਆ ਦੇ ਪੱਤਰ ਪੁਛਾਏ ਹੋਏ ਸਨ ਲੋਕ ਕਰਤੀ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖੀ ਮਨ ਜ਼ੁਲਮ ਕਰਨ ਖੇਤਾ ਵਿੱਚ ਡੁੱਬ ਰਹੇ ਸਨ ਉਸ ਵੇਲੇ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਦੀ ਜੋ ਸ੍ਰੀ ਗੁਰੂ ਤੇਜ ਭਾਦਰ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਂ ਲਿਆ ਗੁਰੂ ਜੀ ਨੇ 15 ਅਰਾਧਾ ਵਿੱਚ ਬਾਣੀ ਰਚੀ ਜਿਸ ਵਿੱਚ 59 ਸ਼ਬਦ ਅਤੇ 57 ਸ਼ਲੋਕ ਹਨ ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ ਰਾਗਾਂ ਦੀ ਵਿਭਿੰਨਤਾ ਦੇ باوجود ਗੁਰੂ ਜੀ ਨੇ ਰਾਗਾਂ ਦੀ ਪ੍ਰਕਿਰਤੀ ਨਾਲ ਭਾਵ ਦਾ ਸਬੰਧ ਜੋੜੀ ਰੱਖਿਆ ਹੈ ਗੁਰੂ ਘਰ ਵਿੱਚ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਅਤੇ ਭਾਜਾ ਦਾ ਕਾਰਜ ਵੀ ਕਰਦਾ ਸੀ ਗੁਰੂ ਜੀ ਨੇ ਬ੍ਰਜ ਭਾਸ਼ਾ ਅਤੇ ਪੁਜ ਹਦ ਤੱਕ ਸਿੱਧੂ ਕੜੀ ਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਪਾਸ਼ਾਏ ਗਿਆਨ ਨੂੰ ਵਿਸਤਾਰ ਦਿੰਦਾ ਹੈ ਇਸ ਧੋਕੇ ਬਾੜੇ ਵਿੱਚ ਮੈਰਾਗ ਦਾ ਰਸ ਵੀ ਹੈ ਤੇ ਭਗਤੀ ਦੀ ਮਿਠਾਸ ਵੀ ਹੈ ਇਹਨਾਂ ਦੋਹਾਂ ਭਾਵਨਾਵਾਂ ਦੀਆਂ ਵੱਖ-ਵੱਖ ਸਥਿਤੀਆਂ ਕਰਕੇ ਪ੍ਰਕਿਰਤੀਆਂ ਬਾਰੇ ਮਿਰੂ ਜੀ ਨੇ ਪ੍ਰਕਾਸ਼ ਪਾਇਆ ਹੈ ਇਹ ਬਾੜੇ ਮਲੁਖ ਨੂੰ ਸਮਝਾਉਂਦੀ ਹੈ ਕਿ ਸੰਸਾਰਕ ਚੱਕਰ ਮੋ ਅਧਿਵਿਕਾਰ ਤਰ ਸਾਈਂ ਹਨ ਸੱਚਾ ਸੁ ਸਿਰਫ ਨਾਮ ਸਿਮਰਨ ਵਿੱਚ ਸੁਮੁੱਚੇ ਤਰਫ ਤੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸਤਿਅਚਾਰ ਇੱਕ ਨਾਮੇ ਵਿੱਚ ਦੀ ਨਾਲ ਜੋੜਿਆ ਹੈ ਉੱਥੇ ਮੇਰਾ ਅਤਿ ਭਲਤੀ ਦਾ ਉਪਦੇਸ਼ ਦਿੱਤੀ ਕਿ ਤੁਹਾਨੂੰ ਸੰਸਾਰ ਵਿਕਾਰਾਂ ਵਿੱਚ ਭੋਜਨ ਤੋਂ ਮਰ ਗਿਆ ਹੈ ਗੌੜੀ ਆਤ ਦੀ ਨੋਸ਼ ਅਬਰ ਜੋ ਮਨੁੱਖ ਨੂੰ ਕਹਿੰਦੇ ਹਨ ਏ ਜੀ ਮਾਇਆ ਦੀਆਂ ਵਾਸਨਾਵਾਂ ਛੱਡ ਤੇ ਪ੍ਰਭੂ ਨਾਲ ਜੋੜ ਆਸਰਾਗ ਦਾ ਇੱਕ ਚੌਪ ਦਾ ਸਮਝਾਉਂਦਾ ਹੈ ਕਿ ਮਨੁੱਖੀ ਜਨਮ ਕੀਤੇ ਹਨ ਕਿਸ ਨੂੰ ਅਵਿਅਕੜਤ ਵਿੱਚ ਨਾ ਦਵਾ ਦੇਵੰਦ ਦਾ ਇਹ ਆਗਦੇ ਤਿੰਨ ਗੁੱਤ ਦੇ ਨਾਮ ਸਿਮਰਨ ਦੀ ਮਹਿਮਾ ਗਾਉਂਦੇ ਹਨ ਜਿਸ ਨੇ ਵੀ ਹਰੀ ਨਾਮ ਜਪਿਆ